ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਕੱਲ੍ਹ ਦੀ ਸਾਰੀ ਤਿਆਰੀ ਕਰਦੀ ਨੂੰ ਨੀਤਿਕਾ ਨੂੰ ਦੇਰ ਹੋ ਗਈ। ਜਦੋਂ ਉਹ ਸਾਰੇ ਕੰਮ ਨਿਬੇੜ ਕੇ ਆਪਣੇ ਬੈੱਡ ਤੇ ਜਾ ਕੇ ਪਈ ਤਾਂ ਉਸਨੇ ਦੇਖਿਆ ਕਿ ਗੁਰੀ ਜਾਗ ਰਿਹਾ ਹੈ। ਉਹ ਉੱਠ ਕੇ ਉਸਦੇ ਵੱਲ ਮੂੰਹ ਕਰਕੇ ਪੈ ਗਈ ਤੇ ਕਹਿਣ ਲੱਗੀ, ਤੁਸੀਂ ਸੁੱਤੇ ਨਹੀਂ ਹਲੇ ਤੱਕ? ਗੁਰੀ, ਨਾ, ਜਦ ਤੱਕ ਲਾਈਟ ਜਗਦੀ ਰਹੀ ਮੈਨੂੰ ਨੀਂਦ ਹੀ ਨਹੀਂ ਆਉਂਦੀ। ਵੈਸੇ ਗਾਣਾ ਬਹੁਤ ਵਧੀਆ ਗੁੰਗੁਣਾ ਰਹੇ ਸੀ। ਨਿਤਿਕਾ, ਹਾਂ, ਤੁਸੀਂ ਸਭ ਸੁਣ ਲਿਆ? ਗੰਦੇ ਜਿਹੇ ਨਾ ਹੋਣ ਤਾਂ। ਗੁਰੀ, ਇੱਕ ਵਾਰੀ ਫੇਰ ਹੁਣ ਸੁਣਾ ਦਿਓ ਨਾ, ਤੁਸੀਂ ਬਹੁਤ ਸੋਹਣਾ ਗਾਉਂਦੇ ਹੋ। ਨਿਤਿਕਾ, ਮੈਂ ਨਹੀਂ, ਮੈਨੂੰ ਸੰਗ ਲੱਗਦੀ ਹੈ। ਫਿਰ ਗੁਰੀ ਨੇ ਆਪਣੇ ਮੋਬਾਈਲ ਤੇ ਉਹੀ ਗਾਣਾ ਚਲਾ ਦਿੱਤਾ ਜੋ ਨਿਤਿਕਾ ਗੁੰਗੁਣਾ ਰਹੀ ਸੀ। ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ, ਵੇ ਗੱਲਾਂ ਮਿੱਠੀਆਂ ਦੀ ਪੱਟੀ ਹੋਈਆਂ। ਗੁਰੀ, ਹਾਂਜੀ, ਕੌਣ ਆ ਜਿਸ ਦੀਆਂ ਗੱਲਾਂ ਨੇ ਤੁਹਾਨੂੰ ਪੱਟ ਲਿਆ? ਨਿਤਿਕਾ, ਕੋਈ ਨਹੀਂ ਆ ਜੀ, ਮੈਨੂੰ ਇਹ ਗਾਣਾ ਵਧੀਆ ਲੱਗਦਾ ਤਾਂ ਕਰਕੇ ਮੈਂ ਅਕਸਰ ਇਹ ਗਾਉਂਦੀ ਰਹਿੰਦੀ ਹਾਂ। ਅੱਛਾ, ਇੱਕ ਗੱਲ ਦੱਸੋ, ਪਰਸੋਂ ਉਸ ਦਿਨ ਜਦ ਮੈਂ ਖਿੜਕੀ ਤੇ ਬੈਠੀ ਹੀ ਸੋ ਗਈ ਸੀ ਤਾਂ ਤੁਸੀਂ ਮੈਨੂੰ ਆਪਣੀ ਗੋਦੀ 'ਚ ਚੱਕ ਕੇ ਜਦ ਬੈੱਡ ਤੇ ਪਾਇਆ ਸੀ ਤਾਂ ਇੰਨੀ ਗੌਰ ਨਾਲ ਮੇਰੇ ਚਿਹਰੇ 'ਚੋਂ ਕੀ ਲੱਭ ਰਹੇ ਸੀ? ਗੁਰੀ, ਲੈ ਮੈਂ ਕਦ ਦੇਖਿਆ ਐਵੇਂ ਆਪਣੇ ਕੋਲੋਂ ਹੀ ਬਸ। ਨਿਤਿਕਾ, ਜੀ ਨਹੀਂ, ਮੈਨੂੰ ਸਭ ਯਾਦ ਆ। ਜਦ ਤੁਸੀਂ ਆਪਣੀ ਬਾਂਹ ਮੇਰੀ ਗਰਦਨ ਹੇਠੋਂ ਕੱਢ ਰਹੇ ਸੀ ਉਦੋਂ ਮੈਨੂੰ ਮਾੜੀ ਜਿਹੀ ਜਾਗ ਆਈ ਸੀ। ਮੈਂ ਚੋਰ ਅੱਖ ਨਾਲ ਤੁਹਾਨੂੰ ਮੇਰੇ ਚਿਹਰੇ ਵੱਲ ਗੌਰ ਨਾਲ ਦੇਖਦੇ ਹੋਏ ਦੇਖਿਆ ਸੀ। ਉਸ ਦੀ ਇਹ ਗੱਲ ਸੁਣ ਕੇ ਗੁਰੀ ਨੂੰ ਕੋਈ ਗੱਲ ਨਾ ਆਈ। ਉਸ ਨੂੰ ਖਾਮੋਸ਼ ਦੇਖ ਕੇ ਨਿਤਿਕਾ ਕਹਿਣ ਲੱਗੀ, ਦੇਖੋ ਗੁਰੀ, ਆਪਾਂ ਇੱਕ ਨਦੀ ਦੇ ਉਹ ਦੋ ਕਿਨਾਰੇ ਆ ਜੋ ਕਦੇ ਚਾਹ ਕੇ ਵੀ ਮਿਲ ਨਹੀਂ ਸਕਦੇ। ਸ਼ਾਇਦ ਰੱਬ ਨੇ ਸਾਡਾ ਇਕੱਠਿਆਂ ਦਾ ਸਾਥ ਹੀ ਨਹੀਂ ਲਿਖਿਆ। ਮੈਨੂੰ ਖੁਦ ਨੂੰ ਨਹੀਂ ਪਤਾ ਮੇਰਾ ਕੱਲ੍ਹ ਕੀ ਆ, ਆਪਣਾ ਇਸ ਰਿਸ਼ਤੇ ਦਾ ਫਿਊਚਰ ਕੀ ਆ, ਮੈਂ ਕੱਲ੍ਹ ਨੂੰ ਕਿੱਥੇ ਹੋਵਾਂਗੀ, ਕੀ ਕਰਾਂਗੀ, ਕੀ ਪਤਾ। ਸੋ ਤੁਸੀਂ ਮੈਨੂੰ ਲੈ ਕੇ ਐਵੇਂ ਪਿਆਰ ਵਿਆਰ ਦਿਆਂ ਚੱਕਰਾਂ 'ਚ ਨਾ ਪੈ ਜਾਣਾ। ਇਹ ਪਿਆਰ ਨਾ ਸਿਰਫ ਗਾਣਿਆਂ ਫਿਲਮਾਂ 'ਚ ਵਧੀਆ ਲੱਗਦਾ ਆ, ਅਸਲ ਜ਼ਿੰਦਗੀ 'ਚ ਇਹ ਬਹੁਤ ਦੁੱਖ ਦਿੰਦਾ ਆ। ਮੈਂ ਤਾਂ ਧੁੰਦ ਦਾ ਬੱਦਲ ਵਾਂਗ ਆਂ, ਤੁਸੀਂ ਇਸ ਬੱਦਲ 'ਚੋਂ ਮੀਂਹ ਦੀਆਂ ਕਣੀਆਂ ਨਾ ਭਾਲੋ, ਤੁਹਾਡੀਆਂ ਤਲੀਆਂ ਖਾਲੀ ਰਹਿ ਜਾਣਗੀਆਂ। ਮੇਰਾ ਖਿਆਲ ਆ ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦੀ ਹਾਂ। ਗੁਰੀ, ਹਾਂਜੀ ਮੈਂ ਜਾਣਦਾ ਹਾਂ। ਨਿਤਿਕਾ, ਤੁਸੀਂ ਅੱਜ ਬਾਪੂ ਜੀ ਨੂੰ ਉਹ ਗੋਲੀ ਬਾਰੇ ਝੂਠ ਕਿਉਂ ਬੋਲਿਆ? ਸੱਚ ਦੱਸ ਦੇਣਾ ਸੀ ਕਿ ਗੋਲੀ ਮੈਂ ਚਲਾਈ ਆ। ਗੁਰੀ, ਜੇ ਬਾਪੂ ਨੂੰ ਮੈਂ ਸੱਚ ਦੱਸ ਦਿੰਦਾ ਤਾਂ ਮੇਰੀ ਬਿਨਾਂ ਵਜ੍ਹਾ ਕਲਾਸ ਲੱਗ ਜਾਣੀ ਸੀ। ਮੈਨੂੰ ਕੀ ਪਤਾ ਮੇਰੇ ਪਿੱਛੋਂ ਇਹ ਸਭ ਹੋ ਜਾਊ।
ਵੈਸੇ ਇੱਕ ਗੱਲ ਤਾਂ ਮੰਨਣੀ ਪਊ। ਨਿਤਿਕਾ, ਉਹ ਕੀ? ਗੁਰੀ, ਤੁਹਾਡਾ ਉਸ ਦਿਨ ਦਾ ਗੋਲੀ ਚਲਾਉਣ ਵਾਲਾ ਜਿਗਰਾ ਦੇਖ ਲੱਗਦਾ ਹੈ ਰੱਬ ਨੇ ਤੁਹਾਨੂੰ ਪਹਿਲਾਂ ਗਲਤ ਘਰ ਭੇਜ ਦਿੱਤਾ ਸੀ, ਹੁਣ ਤੁਸੀਂ ਆਪਣੇ ਸਹੀ ਘਰ ਆਏ ਹੋ। ਨਿਤਿਕਾ, ਅੱਛਾ ਜੀ, ਹੁਣ ਤੁਸੀਂ ਸੌਣਾ ਨਹੀਂ, ਸਵੇਰੇ ਜਲਦੀ ਉੱਠਣਾ ਵੀ ਆ, ਸੋ ਜਾਓ ਹੁਣ ਆਰਾਮ ਨਾਲ, ਗੁੱਡ ਨਾਈਟ। ਗੁਰਜੀਤ ਜੀ, ਕਹਿ ਕੇ ਨਿਤਿਕਾ ਰਜ਼ਾਈ ਲੈ ਕੇ ਪੈ ਗਈ। ਗੁਰੀ ਪਿਆ ਉਸ ਦੀਆਂ ਗੱਲਾਂ ਬਾਰੇ ਹੀ ਸੋਚਦਾ ਰਿਹਾ। ਅਗਲੇ ਦਿਨ ਸਵੇਰੇ ਤੜਕੇ ਉਹ ਉੱਠਿਆ, ਨਹਾ ਧੋ ਕੇ ਗੁਰੂ ਘਰ ਗਿਆ, ਜਾ ਕੇ ਮੱਥਾ ਟੇਕਿਆ, ਵਾਹਿਗੁਰੂ ਅੱਗੇ ਅਰਦਾਸ ਕੀਤੀ, ਫਿਰ ਪ੍ਰਸ਼ਾਦ ਲੈ ਕੇ ਵਾਪਸ ਆ ਗਿਆ। ਘਰ ਆ ਕੇ ਉਸਨੇ ਸਭ ਨੂੰ ਪ੍ਰਸ਼ਾਦ ਦਿੱਤਾ। ਜਦੋਂ ਉਹ ਅੰਦਰ ਰਸੋਈ 'ਚ ਗਿਆ ਤਾਂ ਨਿਤਿਕਾ ਨੇ ਝੱਟ ਉਸਦੇ ਅੱਗੇ ਹੱਥ ਕਰਦਿਆਂ ਕਿਹਾ, ਮੇਰਾ ਪ੍ਰਸ਼ਾਦ ਕਿੱਥੇ ਆ? ਗੁਰੀ ਨੇ ਉਸ ਨੂੰ ਇਸ਼ਾਰਾ ਕੀਤਾ ਚੁੰਨੀ ਸਿਰ ਉੱਤੇ ਲੈਣ ਦਾ। ਫਿਰ ਉਸਨੇ ਚੁੰਨੀ ਸਿਰ ਤੇ ਲਈ ਤਾਂ ਗੁਰੀ ਨੇ ਉਸ ਦੇ ਹੱਥ ਤੇ ਪ੍ਰਸ਼ਾਦ ਰੱਖ ਕੇ ਆਪ ਤਿਆਰ ਹੋਣ ਚਲਾ ਗਿਆ। ਜਦ ਤੱਕ ਉਹ ਤਿਆਰ ਹੋਇਆ ਉਦੋਂ ਤੱਕ ਨਿਤਿਕਾ ਵੀ ਉਸਦੇ ਲਈ ਰੋਟੀ ਬਣਾ ਕੇ ਲੈ ਆਈ। ਜਦ ਉਹ ਅੰਦਰ ਕਮਰੇ 'ਚ ਆਈ ਤਾਂ ਉਸ ਨੂੰ ਟਾਈ ਬੰਨ੍ਹਣ 'ਚ ਉਲਝਿਆ ਦੇਖ ਕੇ ਰੋਟੀ ਟੇਬਲ ਤੇ ਰੱਖਦੀ ਹੋਈ ਕਹਿਣ ਲੱਗੀ, ਗੁਰਜੀਤ ਜੀ ਪਹਿਲਾਂ ਰੋਟੀ ਖਾ ਲਓ, ਨਹੀਂ ਫਿਰ ਠੰਡੀ ਹੋ ਜਾਣੀ ਆ। ਗੁਰੀ, ਇੱਕ ਮਿੰਟ ਜੀ, ਆ ਟਾਈ ਦਾ ਸਿਆਪਾ ਪਤਾ ਨਹੀਂ ਕਿਸਨੇ ਇਜਾਦ ਕੀਤਾ, ਸਾਲਾ ਆਪ ਤਾਂ ਮਰ ਗਿਆ, ਸਾਨੂੰ ਫਾਹਾ ਪਾ ਗਿਆ। ਨਿਤਿਕਾ, ਤੁਸੀਂ ਇੰਨੀ ਜਲਦੀ ਗੁੱਸੇ ਕਿਉਂ ਹੋ ਜਾਂਦੇ ਹੋ? ਨਾਲੇ ਐਵੇਂ ਪਲੀਜ਼ ਗਾਲਾਂ ਨਾ ਕੱਢਿਆ ਕਰੋ, ਗਾਲਾਂ ਕੱਢਣੀਆਂ ਚੰਗੀ ਗੱਲ ਨਹੀਂ ਹੁੰਦੀ। ਬਾਕੀ ਰਹੀ ਗੱਲ ਟਾਈ ਦੀ, ਲਿਆਓ ਉਹ ਮੈਂ ਬੰਨ੍ਹ ਦਿੰਦੀ ਹਾਂ। ਫਿਰ ਨਿਤਿਕਾ ਉਸ ਦੀ ਟਾਈ ਬੰਨ੍ਹਣ ਲੱਗ ਪਈ। ਗੁਰੀ ਨੂੰ ਆਪਣੇ ਵੱਲ ਦੇਖਦਾ ਦੇਖ ਕੇ ਨਿਤਿਕਾ ਕਹਿਣ ਲੱਗੀ, ਗੁਰੀ ਮੈਨੂੰ ਏਦਾਂ ਨਾ ਦੇਖੋ, ਮੈਨੂੰ ਸੰਗ ਲੱਗਦੀ ਆ, ਪਲੀਜ਼ ਆਪਣੀਆਂ ਅੱਖਾਂ ਦੂਜੇ ਪਾਸੇ ਕਰੋ। ਕੁਝ ਦੇਰ ਬਾਅਦ ਨਿਤਿਕਾ ਕਹਿਣ ਲੱਗੀ, ਹਾਂਜੀ ਹੁਣ ਦੇਖ ਲਓ ਸ਼ੀਸ਼ੇ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ। ਗੁਰੀ ਖੁਦ ਨੂੰ ਸ਼ੀਸ਼ੇ 'ਚ ਦੇਖਦੇ ਹੋਏ ਕਹਿਣ ਲੱਗਾ, ਵਾਹ ਬੜੀ ਵਧੀਆ ਬੰਨੀ ਆ। ਨਿਤਿਕਾ, ਹਾਂਜੀ ਹੁਣ ਆ ਕੇ ਪਹਿਲਾਂ ਰੋਟੀ ਖਾ ਲਓ, ਠੰਡੀ ਹੋ ਗਈ ਆ। ਆ ਰੋਟੀ ਪਾਣੀ ਖਾਣ ਤੋਂ ਬਾਅਦ ਨਿਤਿਕਾ ਉਸਦੇ ਲਈ ਕੌਲੀ 'ਚ ਦਹੀਂ ਪਾ ਕੇ ਲੈ ਆਈ ਤੇ ਕਹਿਣ ਲੱਗੀ, ਹਾਂਜੀ ਮੂੰਹ ਵੀ ਮਿੱਠਾ ਕਰ ਲਓ, ਹੁਣ ਅੱਜ ਇੰਨਾ ਸ਼ੁਭ ਦਿਨ ਆ ਤੁਹਾਡੀ ਜ਼ਿੰਦਗੀ ਦਾ, ਕਹਿ ਕੇ ਚਮਚਾ ਉਸਦੇ ਮੂੰਹ 'ਚ ਪਾ ਦਿੱਤਾ। ਹੁਣ ਤੁਸੀਂ ਜਾ ਕੇ ਬੇਬੇ ਬਾਪੂ ਦਾ ਆਸ਼ੀਰਵਾਦ ਵੀ ਲੈ ਲਓ, ਜਦ ਤੱਕ ਮੈਂ ਵੀ ਆਈ ਤਿਆਰ ਹੋ ਕੇ, ਮੈਂ ਤੁਹਾਨੂੰ ਅੱਜ ਤੁਹਾਡੇ ਕੰਮ ਤੇ ਛੱਡ ਕੇ ਆਵਾਂਗੀ, ਸ਼ਾਮ ਨੂੰ ਆਪਾਂ ਇਕੱਠੇ ਹੀ ਆਵਾਂਗੇ, ਠੀਕ ਆ, ਹੁਣ ਜਾਓ। ਫਿਰ ਗੁਰੀ ਬਾਹਰ ਆ ਗਿਆ, ਆ ਕੇ ਆਪਣੇ ਬੇਬੇ ਬਾਪੂ ਦੇ ਪੈਰੀਂ ਹੱਥ ਲਾਇਆ। ਦੋਵਾਂ ਨੇ ਸਿਰ ਪਲੋਸ ਕੇ ਉਸ ਨੂੰ ਆਸ਼ੀਰਵਾਦ ਦਿੱਤਾ। ਕੁਝ ਦੇਰ ਬਾਅਦ ਨਿਤਿਕਾ ਵੀ ਤਿਆਰ ਹੋ ਕੇ ਬਾਹਰ ਆ ਗਈ। ਉਸ ਨੂੰ ਏਦਾਂ ਸੂਟ ਬੂਟ ਪਾਇਆ ਦੇਖ ਕੇ ਗੁਰੀ ਕਹਿਣ ਲੱਗਾ, ਹਾਂਜੀ ਤੁਸੀਂ ਕਿੱਧਰ ਨੂੰ ਤਿਆਰੀ ਖਿੱਚੀ ਆ?
ਨਿਤਿਕਾ, ਮੈਂ ਆਪਣੇ ਆਫਿਸ ਦੇ, ਨਾਲੇ ਮੈਂ ਘਰ ਤੁਹਾਡੀ ਪਤਨੀ ਆ, ਬਾਹਰ ਤੁਹਾਡੀ ਬੌਸ ਆ। ਫਿਰ ਨਿਤਿਕਾ ਨੇ ਆਪਣੀ ਮੰਮੀ ਪਾਪਾ ਦੇ ਪੈਰੀਂ ਹੱਥ ਲਾਇਆ, ਉਹਨਾਂ ਦਾ ਅਸ਼ੀਰਵਾਦ ਲਿਆ। ਉਸ ਤੋਂ ਬਾਅਦ ਉਹ ਦੋਵੇਂ ਗੱਡੀ 'ਚ ਬੈਠ ਗਏ ਤੇ ਆਪਣੇ ਆਫਿਸ ਨੂੰ ਚੱਲ ਪਏ। ਰਸਤੇ 'ਚ ਦੋਵੇਂ ਚੁੱਪਚਾਪ ਬੈਠੇ ਰਹੇ, ਕੋਈ ਗੱਲ ਨਾ ਕੀਤੀ। ਫਿਰ ਨਿਤਿਕਾ ਨੇ ਗਾਣੇ ਲਗਾ ਲਏ, ਨਾਲੇ ਡਰਾਈਵ ਕਰ ਰਹੀ ਸੀ, ਨਾਲੇ ਗੁੰਗੁਣਾ ਰਹੀ ਸੀ। ਗੁਰੀ ਚੁੱਪ ਕਰਕੇ ਬੈਠਾ ਉਸ ਦੇ ਵੱਲ ਤੱਕੀ ਜਾ ਰਿਹਾ ਸੀ। ਉਸ ਨੂੰ ਆਪਣੇ ਵੱਲ ਦੇਖਦੇ ਹੋਏ ਨਿਤਿਕਾ ਕਹਿਣ ਲੱਗੀ, ਕੀ ਹੋਇਆ, ਮੈਨੂੰ ਐਵੇਂ ਕਿਉਂ ਦੇਖ ਰਹੇ ਹੋ? ਗੁਰੀ, ਮੈਂ ਦੇਖ ਰਿਹਾ ਹਾਂ ਕਿ ਤੁਸੀਂ ਪਹਿਲਾਂ ਜ਼ਿਆਦਾ ਸੋਹਣੇ ਸੀ ਜਾਂ ਹੁਣ? ਤੁਸੀਂ ਤਾਂ ਵਿਆਹ ਤੋਂ ਬਾਅਦ ਸੋਹਣੇ ਹੁੰਦੇ ਜਾ ਰਹੇ ਹੋ। ਨਿਤਿਕਾ, ਜੀ ਨਹੀਂ, ਮੈਂ ਜਿੱਦਾਂ ਦੀ ਕੱਲ੍ਹ ਸੀ ਉਦਾਂ ਦੀ ਹੀ ਅੱਜ ਹਾਂ। ਗੁਰੀ, ਪਰ ਅੱਜ ਕੁਝ ਜ਼ਿਆਦਾ ਹੀ ਸੋਹਣੇ ਲੱਗ ਰਹੇ ਹੋ। ਗੋਰੇ ਮੁਖੜੇ ਤੇ ਰੇਵਨ ਚੱਕਵੇਂ ਜਿਹੇ ਵਾਲ ਬੰਨ੍ਹੇ ਆ, ਉੱਤੋਂ ਤੁਹਾਡੀ ਡਰੈਸਿੰਗ ਸੈਂਸ ਬਿਲਕੁਲ ਕਮਾਲ ਹੀ ਕੀਤਾ ਪਿਆ ਆ। ਨਿਤਿਕਾ ਹੱਸਦੇ ਹੋਏ, ਗੁਰਜੀਤ ਜੀ, ਤੁਸੀਂ ਵੀ ਕਿਹੜਾ ਘੱਟ ਸੋਹਣੇ ਹੋ, ਤੁਸੀਂ ਵੀ ਤਾਂ ਉੱਚੇ ਲੰਮੇ ਸੋਹਣੇ ਜਵਾਨ ਹੋ। ਤੁਸੀਂ ਨਾ ਪੱਗ ਬੰਨ੍ਹਿਆ ਕਰੋ, ਫਿਰ ਦੇਖਣਾ ਤੁਹਾਡੀ ਪਰਸਨੈਲਿਟੀ 'ਚ ਵੀ ਚਾਰ ਚੰਨ ਲੱਗ ਜਾਣੇ ਆ। ਤੇ ਆਹ ਮੁੰਦਰਾਂ ਨਹੀਂ ਲਾਈਆਂ ਤੁਸੀਂ ਕੰਨਾਂ 'ਚੋਂ? ਮੈਂ ਨਾ ਕੰਮ ਦੇ ਮਾਮਲੇ 'ਚ ਬਹੁਤ ਸਖਤ ਆ, ਮੈਨੂੰ ਹਰ ਚੀਜ਼ 'ਚ ਅਨੁਸ਼ਾਸਨ ਪਸੰਦ ਆ। ਕਹਿ ਗੱਡੀ ਰੋਕੀ। ਗੁਰੀ, ਇੱਧਰ ਕਰੋ ਆਪਣੇ ਕੰਨ, ਪਹਿਲਾਂ ਤੁਹਾਡੀਆਂ ਮੁੰਦਰਾਂ ਲਾਹਾਂ, ਕਹਿ ਕੇ ਉਸ ਦੀਆਂ ਮੁੰਦਰਾਂ ਲਾਹੁਣ ਲੱਗੀ। ਜਦੋਂ ਉਹ ਉਸ ਦੀਆਂ ਮੁੰਦਰਾਂ ਲਾਹ ਰਹੀ ਸੀ ਤਾਂ ਨਿਤਿਕਾ ਦੀਆਂ ਜ਼ੁਲਫਾਂ ਗੁਰੀ ਦੇ ਚਿਹਰੇ ਤੇ ਵਾਰ-ਵਾਰ ਡਿੱਗ ਰਹੀਆਂ ਸੀ। ਨਿਤਿਕਾ ਵਾਰ-ਵਾਰ ਉਹਨਾਂ ਨੂੰ ਠੀਕ ਕਰ ਰਹੀ ਸੀ। ਕਾਫੀ ਕੋਸ਼ਿਸ਼ ਕਰਨ ਦੇ ਬਾਅਦ ਵੀ ਉਹ ਮੁੰਦਰਾਂ ਉਤਾਰ ਨਾ ਪਾਈ। ਹਾਰ ਕੇ ਕਹਿਣ ਲੱਗੀ, ਕਿੱਦਾਂ ਫਸੀਆਂ ਪਈਆਂ ਨੇ ਤਾਂ, ਅੱਜ ਤਾਂ ਮੈਂ ਐਡਜਸਟ ਕਰ ਲਵਾਂਗੀ, ਪਰ ਕੱਲ੍ਹ ਇਹਨਾਂ ਨੂੰ ਉਤਾਰ ਕੇ ਆਫਿਸ ਜਾਣਾ। ਫਿਰ ਉਹ ਦੋਨੋਂ ਚੱਲ ਪਏ। ਇੱਧਰ ਦੂਜੇ ਪਾਸੇ ਨਿਤਿਕਾ ਦੇ ਪਾਪਾ ਨੇ ਸ਼ਹਿਰ 'ਚ ਗੱਜਣ ਦਾ ਨਸ਼ਾ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਫ੍ਰੀ 'ਚ ਵੰਡ ਕੇ ਆਪਣੇ ਗਾਹਕ ਬਣਾਉਂਦਾ ਰਿਹਾ। ਜਦ ਗਾਹਕ ਬਣ ਗਏ ਤਾਂ ਉਹਨਾਂ ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ। ਪੈਸੇ ਦੇ ਲਾਲਚ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ ਸੀ। ਉਹ ਦਿਨਾਂ 'ਚ ਹੀ ਅਮੀਰ ਹੋਣਾ ਚਾਹੁੰਦਾ ਸੀ। ਇਸ ਕੰਮ ਲਈ ਉਸਨੇ ਝੁੱਗੀਆਂ ਝੌਂਪੜੀਆਂ ਵਾਲੇ ਛੋਟੇ-ਛੋਟੇ ਬੱਚਿਆਂ ਨੂੰ ਪੈਸੇ ਦੇ ਕੇ ਆਪਣੇ ਇਸ ਕੰਮ 'ਚ ਸ਼ਾਮਲ ਕਰ ਲਿਆ, ਕਿਉਂਕਿ ਬੱਚਿਆਂ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਸੀ ਤੇ ਉਸ ਦਾ ਕੰਮ ਵੀ ਵਧੀਆ ਚੱਲ ਰਿਹਾ ਸੀ। ਜਿਵੇਂ ਹੀ ਉਹ ਦੋਨੋਂ ਆਪਣੇ ਆਫਿਸ ਦੇ ਬਾਹਰ ਮੇਨ ਗੇਟ ਤੇ ਪਹੁੰਚੇ ਤਾਂ ਗੇਟ ਕੀਪਰ ਭੱਜ ਕੇ ਆਇਆ, ਆਪਣੀ ਮੈਡਮ ਨੂੰ ਸਲੂਟ ਮਾਰਦੇ ਹੋਏ ਗੇਟ ਖੋਲ੍ਹਿਆ। ਫਿਰ ਗੱਡੀ ਅੰਦਰ ਆ ਕੇ ਰੁਕੀ। ਨਿਤਿਕਾ ਦੇ ਆਫਿਸ ਦਾ ਸਾਰਾ ਸਟਾਫ ਉਸਦੇ ਸਵਾਗਤ ਲਈ ਬਾਹਰ ਖੜਾ ਸੀ। ਨਿਤਿਕਾ ਨੇ ਬਾਰੀ ਖੋਲ੍ਹੀ ਤੇ ਬਾਹਰ ਆਈ। ਉਸ ਦੇ ਮਗਰੇ ਹੀ ਗੁਰੀ ਵੀ ਬਾਹਰ ਆ ਗਿਆ। ਆਪਣੀ ਮੈਡਮ ਦੇ ਹੱਥੀਂ ਚੂੜਾ ਤੇ ਗਲ 'ਚ ਮੰਗਲ ਸੂਤਰ ਪਾਇਆ ਦੇਖ ਕੇ ਹਰ ਕੋਈ ਹੈਰਾਨ ਸੀ ਕਿ ਉਹਨਾਂ ਨੇ ਵਿਆਹ ਵੀ ਕਰਾ ਲਿਆ ਤੇ ਕਿਸੇ ਨੂੰ ਖਬਰ ਵੀ ਨਹੀਂ। ਸਭ ਨੇ ਨਿਤਿਕਾ ਨੂੰ ਵਿਸ਼ ਕੀਤਾ। ਕਪੂਰ ਅੰਕਲ ਨੇ ਸਭ ਨਾਲ ਜਾਣ ਪਹਿਚਾਨ ਕਰਵਾਈ। ਉਸ ਤੋਂ ਬਾਅਦ ਉਹ ਗੁਰੀ ਨੂੰ ਨਾਲ ਲੈ ਕੇ ਆਪਣੇ ਦਫ਼ਤਰ 'ਚ ਆ ਗਏ। ਕੁਝ ਦੇਰ ਉਹਨਾਂ ਦੀ ਕੌਫੀ ਵੀ ਆ ਗਈ। ਉਹ ਦੋਵੇਂ ਬੈਠ ਕੇ ਕੌਫੀ ਪੀ ਰਹੇ ਸੀ ਕਿ ਬਾਹਰ ਦਰਵਾਜ਼ੇ ਤੇ ਨੌਕ ਹੋਇਆ। ਕਪੂਰ ਸਰ ਅੰਦਰ ਆਉਣ ਦੀ ਆਗਿਆ ਲੈ ਕੇ ਅੰਦਰ ਆ ਗਏ। ਨਿਤਿਕਾ ਨੇ ਉਹਨਾਂ ਨੂੰ ਬੈਠਣ ਲਈ ਕਿਹਾ। ਫਿਰ ਕਪੂਰ ਸਰ ਕਹਿਣ ਲੱਗੇ, ਬੇਟਾ ਜੀ, ਮੈਨੂੰ ਤੁਹਾਡੇ ਮੰਮੀ ਜੀ ਨੇ ਸਭ ਕੁਝ ਪਹਿਲਾਂ ਹੀ ਦੱਸਤਾ ਸੀ, ਪਰ ਉਹਨਾਂ ਨਾਲ ਜੋ ਵੀ ਹੋਇਆ ਚੰਗਾ ਨਹੀਂ ਹੋਇਆ। ਨਿਤਿਕਾ, ਹਾਂਜੀ ਕਪੂਰ ਅੰਕਲ, ਹੁਣ ਰੱਬ ਦੀਆਂ ਲਿਖੀਆਂ ਸਾਡੇ ਅੱਗੇ ਕੀ ਜ਼ੋਰ ਆ। ਤੁਸੀਂ ਇਹਨਾਂ ਨੂੰ ਮਿਲੋ, ਇਹ ਨੇ ਗੁਰਜੀਤ ਸੀ, ਮੈਂ ਇਹਨਾਂ ਬਾਰੇ ਤੁਹਾਨੂੰ ਦੱਸਿਆ ਸੀ ਨਾ। ਕਪੂਰ, ਹਾਂਜੀ ਬੇਟਾ ਜੀ, ਮੈਨੂੰ ਯਾਦ ਏ। ਆਜਾ ਗੁਰਜੀਤ ਪੁੱਤ, ਤੂੰ ਮੇਰੇ ਨਾਲ ਆ, ਮੈਂ ਤੈਨੂੰ ਤੇਰਾ ਕੰਮ ਸਮਝਾ ਦੇਵਾਂ। ਨਿਤਿਕਾ, ਗੁਰਜੀਤ ਜੀ ਜਾਓ ਹੁਣ ਤੁਸੀਂ ਕਪੂਰ ਅੰਕਲ ਨਾਲ, ਕਰ ਲਓ ਆਪਣੀ ਸ਼ੌਂਕ ਪੂਰਾ, ਹੁਣ ਆਪਾਂ ਸ਼ਾਮੀ ਘਰ ਜਾਣ ਲੱਗੇ ਮਿਲਾਂਗੇ। ਗੁਰਜੀਤ ਫਿਰ ਕਪੂਰ ਅੰਕਲ ਨਾਲ ਬਾਹਰ ਨੂੰ ਚੱਲ ਪਿਆ। ਉਹ ਦੋਵੇਂ ਉਹਨਾਂ ਦੇ ਕੈਬਿਨ 'ਚ ਗਏ। ਮਾੜੀ ਮੋਟੀ ਜਾਣ ਪਹਿਚਾਨ ਤੋਂ ਬਾਅਦ ਕਪੂਰ ਅੰਕਲ ਨੇ ਉਸ ਨੂੰ ਉਸਦਾ ਕੰਮ ਸਮਝਾਉਣਾ ਸ਼ੁਰੂ ਕਰ ਦਿੱਤਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਉਹਨਾਂ ਦੇ ਨਾਲ ਹੀ ਰਿਹਾ, ਹਰ ਕੰਮ ਨੂੰ ਧਿਆਨ ਨਾਲ ਦੇਖਦਾ ਰਿਹਾ। ਸ਼ਾਮ ਨੂੰ ਜਦ ਨਿਤਿਕਾ ਗੁਰੀ ਨੂੰ ਘਰ ਜਾਣ ਲਈ ਕਹਿਣ ਆਈ ਤਾਂ ਉਹ ਕਿਸੇ ਕੰਮ 'ਚ ਉਲਝਿਆ ਸੀ। ਉਹ ਦਰਵਾਜ਼ੇ 'ਚ ਹੀ ਖੜੀ ਉਸ ਨੂੰ ਦੇਖਦੀ ਰਹੀ। ਉਸ ਦੇ ਪਿੱਛੇ ਖੜੇ ਕਪੂਰ ਅੰਕਲ ਇਹ ਸਭ ਦੇਖ ਰਹੇ ਸਨ। ਉਸ ਨੂੰ ਏਦਾਂ ਗੌਰ ਨਾਲ ਗੁਰਜੀਤ ਵੱਲ ਦੇਖਦਿਆਂ ਦੇਖ ਕੇ ਉਹਨਾਂ ਉਸ ਦੇ ਮੋਢੇ ਤੇ ਹੱਥ ਰੱਖਿਆ ਤਾਂ ਉਹ ਘਬਰਾ ਕੇ ਪਿੱਛੇ ਨੂੰ ਮੁੜੀ, ਜਿਵੇਂ ਉਸ ਦੀ ਕੋਈ ਚੋਰੀ ਫੜੀ ਗਈ ਹੋਵੇ। ਉਸ ਨੂੰ ਘਬਰਾਉਂਦਿਆਂ ਦੇਖ ਕੇ ਕਪੂਰ ਅੰਕਲ ਕਹਿਣ ਲੱਗੇ, ਕੀ ਗੱਲ ਹੋਈ ਬੇਟਾ, ਤੁਸੀਂ ਇੰਨਾ ਘਬਰਾ ਕਿਉਂ ਰਹੇ ਹੋ? ਨਿਤਿਕਾ, ਨਹੀਂ ਅੰਕਲ ਜੀ, ਕੁਝ ਨਹੀਂ। ਫਿਰ ਕਪੂਰ ਅੰਕਲ ਕਹਿਣ ਲੱਗੇ, ਮੈਂ ਤੁਹਾਡੇ ਪਿੱਛੇ ਖੜਾ ਕਦੋਂ ਤੋਂ ਦੇਖ ਰਿਹਾ ਹਾਂ, ਤੁਸੀਂ ਇੰਨੇ ਗੌਰ ਨਾਲ ਕੀ ਦੇਖ ਰਹੇ ਹੋ ਗੁਰਜੀਤ ਨੂੰ? ਨਿਤਿਕਾ, ਨਹੀਂ ਅੰਕਲ ਜੀ, ਕੁਝ ਨਹੀਂ, ਉਹ ਤਾਂ ਬਸ ਐਵੇਂ ਹੀ। ਕਪੂਰ, ਬੇਟਾ ਜੀ, ਮੁੰਡਾ ਬਹੁਤ ਮਿਹਨਤੀ ਤੇ ਹਿੰਮਤ ਵਾਲਾ ਆ। ਜਿਸ ਚੀਜ਼ ਦੇ ਪਿੱਛੇ ਪੈ ਜਾਂਦਾ ਆ, ਇਹ ਉਸ ਨੂੰ ਪੂਰਾ ਕਰਕੇ ਹੀ ਹਟਦਾ ਆ। ਤੁਸੀਂ ਬਹੁਤ ਵਧੀਆ ਇਨਸਾਨ ਚੁਣਿਆ ਆ ਆਪਣੀ ਲਾਈਫ ਲਈ, ਇਸ ਨੂੰ ਸਾਂਭ ਕੇ ਰੱਖਣਾ, ਗਵਾ ਨਾ ਦੇਣਾ। ਨਿਤਿਕਾ, ਕਪੂਰ ਅੰਕਲ, ਤੁਸੀਂ ਤਾਂ ਸਭ ਕੁਝ ਜਾਣਦੇ ਹੋ, ਫਿਰ ਵੀ ਇਹ ਗੱਲ ਕਹਿ ਰਹੇ ਹੋ। ਅਸੀਂ ਸਿਰਫ ਇੱਕ ਸਾਲ ਲਈ ਪਤੀ ਪਤਨੀ ਆ, ਉਸ ਤੋਂ ਬਾਅਦ ਸਾਡੇ ਰਾਹ ਅਲੱਗ ਹੋ ਜਾਣੇ ਆ। ਕਪੂਰ, ਬੇਟਾ ਜੀ, ਮੇਰੀ ਸਾਰੀ ਉਮਰ ਲੋਕਾਂ ਨੂੰ ਪਰਖਦੇ ਦੀ ਲੰਘ ਗਈ ਆ। ਤੇਰੀ ਮੰਮੀ ਮੇਰੇ ਬਿਲਕੁਲ ਵੱਡੇ ਭੈਣ ਵਾਂਗੂ ਸਨ। ਉਹ ਕੋਈ ਵੀ ਕੰਮ ਮੇਰੇ ਤੋਂ ਪੁੱਛੇ ਬਿਨਾਂ ਨਹੀਂ ਸੀ ਕਰਦੇ। ਗੁਰਜੀਤ ਬਾਰੇ ਵੀ ਸਾਰੀ ਜਾਂਚ ਪੜਤਾਲ ਮੈਂ ਖੁਦ ਕੀਤੀ ਸੀ ਤੇ ਮੈਂ ਇਨਸਾਨ ਪਹਿਚਾਨਣ 'ਚ ਕਦੇ ਗਲਤੀ ਨਹੀਂ ਕਰ ਸਕਦਾ।
ਅੱਜ ਤੈਨੂੰ ਮੇਰੀ ਗੱਲ ਚਾਹੇ ਸਮਝ ਨਾ ਆਵੇ, ਪਰ ਜਿਸ ਦਿਨ ਸਮਝ ਆ ਗਈ ਤਾਂ ਮੈਨੂੰ ਯਾਦ ਕਰੇਂਗੀ। ਬਾਕੀ ਮੇਰੀ ਇਹ ਗੱਲ ਚਾਹੇ ਨੋਟ ਕਰ ਲਾ, ਉਸਨੇ ਤੈਨੂੰ ਮੂੰਹੋਂ ਕਦੇ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਨਹੀਂ ਤੇ ਤੂੰ ਹੁਣ ਉਸ ਨੂੰ ਕਦੇ ਚਾਹ ਕੇ ਵੀ ਛੱਡ ਕੇ ਜਾ ਨਹੀਂ ਪਾਏਂਗੀ। ਗੁਰਜੀਤ ਪੁੱਤ, ਆਜਾ, ਛੁੱਟੀ ਦਾ ਟਾਈਮ ਹੋ ਗਿਆ, ਬਾਕੀ ਕੱਲ ਨੂੰ ਕਰ ਲਵਾਂਗੇ। ਫਿਰ ਕਪੂਰ ਅੰਕਲ ਉਸ ਨੂੰ ਆਵਾਜ਼ ਮਾਰਦਿਆਂ ਕਹਿਣ ਲੱਗੇ। ਫਿਰ ਗੁਰਜੀਤ ਆਇਆ, ਉਹ ਸਾਰੇ ਬਾਹਰ ਨੂੰ ਚੱਲ ਪਏ। ਨਿਤਿਕਾ ਡਰਾਈਵ ਤਾਂ ਕਰ ਰਹੀ ਸੀ, ਪਰ ਉਸ ਦਾ ਧਿਆਨ ਪਤਾ ਨਹੀਂ ਅੱਜ ਕਿੱਥੇ ਸੀ। ਦੋ ਵਾਰੀ ਉਸ ਦੀ ਗੱਡੀ ਦੂਜੀ ਗੱਡੀ ਨਾਲ ਟਕਰਾਉਂਦੇ ਟਕਰਾਉਂਦੇ ਬਚੀ ਤਾਂ ਗੁਰੀ ਨੇ ਉਸ ਨੂੰ ਗੱਡੀ ਰੋਕਣ ਨੂੰ ਕਿਹਾ। ਫਿਰ ਉਹ ਆਪ ਆ ਕੇ ਉਸੇ ਸੀਟ ਤੇ ਬੈਠ ਗਿਆ। ਉਸ ਨੂੰ ਆਪਣੀ ਸੀਟ ਤੇ ਬਿਠਾ ਦਿੱਤਾ ਤੇ ਕਹਿਣ ਲੱਗਾ, ਅੱਜ ਤੁਹਾਡਾ ਧਿਆਨ ਕਿੱਥੇ ਆ? ਪਤਾ ਦੋ ਛੋਟੇ-ਛੋਟੇ ਬੱਚੇ ਸਨ ਉਸ ਗੱਡੀ 'ਚ, ਜਿਸ ਨੂੰ ਹੁਣੇ ਤੁਸੀਂ ਠੋਕਣ ਵਾਲੇ ਸੀ। ਨਿਤਿਕਾ ਨੇ ਉਸ ਦੀ ਕੋਈ ਵੀ ਗੱਲ ਦਾ ਜਵਾਬ ਨਾ ਦਿੱਤਾ। ਉਹ ਬਸ ਚੁੱਪ ਕਰਕੇ ਹੀ ਬੈਠੀ ਰਹੀ। ਫਿਰ ਉਹ ਘਰ ਪਹੁੰਚ ਗਏ, ਆ ਕੇ ਕੱਪੜੇ ਬਦਲੇ। ਨਿਤਿਕਾ ਆਪਣੀ ਮੰਮੀ ਕੋਲ ਰਸੋਈ 'ਚ ਚਲੀ ਗਈ। ਗੁਰੀ ਖੇਤਾਂ ਵੱਲ ਘੁੰਮਣ ਚਲਿਆ ਗਿਆ ਸੀ। ਰਾਤ ਦਾ ਰੋਟੀ ਪਾਣੀ ਖਾ ਕੇ ਉਹ ਸਭ ਸੌਣ ਚਲੇ ਗਏ। ਗੁਰੀ ਸੋਫੇ ਤੇ ਪਿਆ ਹੈੱਡਫੋਨ ਲਗਾਈ ਗਾਣੇ ਸੁਣ ਰਿਹਾ ਸੀ। ਨਿਤਿਕਾ ਬੈਠੀ ਉਸ ਨੂੰ ਦੇਖ ਰਹੀ ਸੀ। ਜਦ ਉਸ ਦਾ ਧਿਆਨ ਨਿਤਿਕਾ ਵੱਲ ਗਿਆ ਤਾਂ ਉਸ ਨੇ ਆਪਣਾ ਮੂੰਹ ਦੂਜੀ ਸਾਈਡ ਨੂੰ ਕਰ ਲਿਆ। ਫਿਰ ਉਹ ਉੱਠ ਕੇ ਉਸ ਦੇ ਕੋਲ ਆਇਆ ਤੇ ਕਹਿਣ ਲੱਗਾ, ਹਾਂਜੀ ਕੀ ਗੱਲ, ਅੱਜ ਸ਼ਾਮ ਦੇ ਹੀ ਬੜੇ ਚੁੱਪ-ਚੁੱਪ ਹੋ, ਕਿਸੇ ਨੇ ਕੁਝ ਕਿਹਾ ਜਾਂ ਕੋਈ ਪਰੇਸ਼ਾਨੀ? ਨਿਤਿਕਾ, ਤੁਸੀਂ ਹਰ ਟਾਈਮ ਇੰਨੇ ਖੁਸ਼ ਕਿਵੇਂ ਰਹਿ ਲੈਂਦੇ ਹੋ? ਤੁਹਾਨੂੰ ਆਪਣੇ ਆਉਣ ਵਾਲੇ ਕੱਲ ਜਾਂ ਭਵਿੱਖ ਬਾਰੇ ਸੋਚ ਕੇ ਪਰੇਸ਼ਾਨੀ ਨਹੀਂ ਹੁੰਦੀ? ਗੁਰੀ, ਜੋ ਕੱਲ ਦੇਖਿਆ ਹੀ ਨਹੀਂ ਉਸ ਬਾਰੇ ਸੋਚ ਕੇ ਅੱਜ ਕਿਉਂ ਦੁਖੀ ਹੋਣਾ? ਬਾਕੀ ਜੋ ਹੋਣਾ ਆ ਉਹ ਤਾਂ ਹੋ ਕੇ ਹੀ ਰਹਿਣਾ ਆ। ਤੇਰੇ ਮੇਰੇ ਵਰਗੇ ਦੇ ਰੋਕਿਆਂ ਕੁਝ ਨਹੀਂ ਰੋਕਣ ਵਾਲਾ। ਨਿਤਿਕਾ, ਇਹ ਵੀ ਸਹੀ ਹੈ। ਅੱਛਾ ਤੁਹਾਡਾ ਫਿਰ ਅੱਜ ਦਾ ਦਿਨ ਕਿਵੇਂ ਲੰਘਿਆ? ਗੁਰੀ, ਬਹੁਤ ਵਧੀਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਕਪੂਰ ਅੰਕਲ ਤੋਂ। ਨਿਤਿਕਾ, ਚੰਗੀ ਗੱਲ ਆਈ ਤਾਂ ਤੁਸੀਂ ਹੁਣ ਉਹਨਾਂ ਦੇ ਅੰਡਰ ਹੀ ਕੰਮ ਕਰਨਾ ਹੈ। ਮੈਂ ਕੱਲ ਆਫਿਸ ਨਹੀਂ ਜਾਣਾ, ਤੁਸੀਂ ਆਪਣਾ ਟਾਈਮ ਨਾਲ ਤਿਆਰ ਹੋ ਕੇ ਪਹੁੰਚ ਜਾਣਾ। ਗੁਰੀ, ਤੁਸੀਂ ਕਿਉਂ ਨਹੀਂ ਜਾਣਾ? ਮੈਂ ਫਿਰ ਇਕੱਲਾ ਕੀ ਕਰਾਂਗਾ? ਨਿਤਿਕਾ, ਮੈਂ ਨਾਲ ਵਾਲੇ ਪਿੰਡ ਮੰਮੀ ਜੀ ਨਾਲ ਵਿਆਹ ਤੇ ਜਾਣਾ ਆ। ਗੁਰੀ, ਫੇਰ ਤਾਂ ਮੈਂ ਵੀ ਚੱਲੂ ਤੁਹਾਡੇ ਨਾਲ। ਨਿਤਿਕਾ, ਜੀ ਨਹੀਂ, ਤੁਸੀਂ ਕੰਮ ਤੇ ਜਾਓਗੇ, ਵੈਸੇ ਵੀ ਕੁੜੀ ਦਾ ਵਿਆਹ, ਉੱਥੇ ਤੁਹਾਡਾ ਕੀ ਕੰਮ ਹੈ? ਗੁਰੀ, ਯਾਰ ਮੈਂ ਵੀ ਜਾਣਾ ਸੀ। ਨਿਤਿਕਾ, ਜੀ ਨਹੀਂ, ਮੈਂ ਬੌਸ ਹਾਂ ਤੁਹਾਡੀ, ਮੈਂ ਤੁਹਾਨੂੰ ਤਨਖਾਹ ਦੇਣੀ ਹੈ, ਸੋ ਤੁਹਾਨੂੰ ਮੇਰੀ ਗੱਲ ਵੀ ਮੰਨਣੀ ਪੈਣੀ ਆ। ਹੁਣ ਜਾਓ ਤੁਸੀਂ ਸੋ ਜਾਓ, ਮੈਨੂੰ ਵੀ ਨੀਂਦ ਆ ਰਹੀ ਹੈ। ਨਿਤਿਕਾ ਰਜ਼ਾਈ ਲੈ ਕੇ ਪੈ ਗਈ। ਗੁਰੀ ਜਾ ਕੇ ਆਪਣੇ ਸੋਫੇ ਤੇ ਪੈ ਗਿਆ। ਅਗਲੇ ਦਿਨ ਸਵੇਰੇ ਗੁਰੀ ਤਿਆਰ ਹੋ ਕੇ ਕੰਮ ਤੇ ਚਲਾ ਗਿਆ ਤੇ ਨਿਤਿਕਾ ਆਪਣੀ ਮੰਮੀ ਨੂੰ ਨਾਲ ਲੈ ਕੇ ਵਿਆਹ ਤੇ ਚਲੀ ਗਈ। ਉੱਥੇ ਬਿੱਲਾ ਵੀ ਉਹਨਾਂ ਦਾ ਪਿੱਛਾ ਕਰਦੇ ਕਰਦੇ ਪਹੁੰਚ ਗਿਆ, ਪਰ ਚਾਚੀ ਨਿਤਿਕਾ ਦੇ ਨਾਲ ਹੋਣ ਕਾਰਨ ਉਸ ਨੂੰ ਕੋਈ ਮੌਕਾ ਹੀ ਨਹੀਂ ਮਿਲ ਸਕਿਆ ਨਿਤਿਕਾ ਨਾਲ ਗੱਲ ਕਰ ਪਾਉਣ ਦਾ। ਉਹਨਾਂ ਨੇ ਵਿਆਹ ਵਾਲੀ ਕੁੜੀ ਨੂੰ ਸ਼ਗਨ ਪਾਇਆ ਤੇ ਦੁਪਹਿਰੋਂ ਬਾਅਦ ਉਹ ਫੇਰ ਰੋਟੀ ਪਾਣੀ ਖਾ ਕੇ ਵਾਪਸ ਘਰ ਆ ਗਏ। ਜਦ ਉਹ ਦੋਵੇਂ ਧੁੱਪੇ ਬੈਠ ਕੇ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰ ਰਹੀਆਂ ਸਨ ਤਾਂ ਨਿਤਿਕਾ ਆਪਣੀ ਮੰਮੀ ਨੂੰ ਕਹਿਣ ਲੱਗੀ, ਮੰਮੀ ਜੀ, ਤੁਹਾਨੂੰ ਹਰਮਨ ਵੀਰੇ ਦੀ ਯਾਦ ਆਉਂਦੀ? ਮੰਮੀ, ਪੁੱਤ ਤੈਨੂੰ ਕਿਸ ਨੇ ਦੱਸਿਆ ਮੇਰੇ ਹਰਮਨ ਪੁੱਤ ਬਾਰੇ? ਨਿਤਿਕਾ, ਗੁਰਜੀਤ ਜੀ ਨੇ ਦੱਸਿਆ। ਤੁਸੀਂ ਉਹਨਾਂ ਨੂੰ ਯਾਦ ਤਾਂ ਕਰਦੇ ਹੋਵੋਗੇ। ਮੰਮੀ, ਧੀਏ, ਪੁੱਤ ਮਾਵਾਂ ਨੂੰ ਭੁੱਲ ਸਕਦੇ ਆ, ਪਰ ਮਾਵਾਂ ਕਦੇ ਵੀ ਆਪਣੇ ਬੱਚਿਆਂ ਨੂੰ ਨਹੀਂ ਭੁੱਲਦੀਆਂ। ਮੈਨੂੰ ਤਾਂ ਹੁਣ ਵੀ ਕਈ ਵਾਰ ਉਸਦੇ ਭੁਲੇਖੇ ਪੈਂਦੇ ਰਹਿੰਦੇ ਨੇ। ਮੇਰਾ ਹਰਮਨ ਪੁੱਤ ਬਹੁਤ ਬੀਬਾ ਪੁੱਤ ਸੀ। ਮੇਰਾ ਕਿਹਾ ਉਹ ਮੇਰਾ ਕਿਹਾ ਕਦੇ ਨਹੀਂ ਮੋੜਦਾ ਸੀ, ਪਰ ਉਸ ਦਿਨ ਚੰਦਰੇ ਨੇ ਮੇਰਾ ਕਿਹਾ ਕੀ ਮੋੜਿਆ, ਰੱਬ ਤਾਂ ਉਸ ਨੂੰ ਇਸ ਜਹਾਨ ਤੋਂ ਹੀ ਲੈ ਗਿਆ। ਇਸ ਚੰਦਰੀ ਜ਼ਮੀਨ ਨੇ ਹੋਰ ਪਤਾ ਨਹੀਂ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕਰਨੀਆਂ। ਮੈਂ ਤਾਂ ਕਈ ਵਾਰੀ ਕਿਹਾ ਆ, ਸਾਰੀ ਜ਼ਮੀਨ ਵੇਚ ਵੱਟ ਕੇ ਆਪਾਂ ਕਿਤੇ ਹੋਰ ਚੱਲਦੇ ਹਾਂ, ਪਰ ਗੁਰਜੀਤ ਦਾ ਬਾਪੂ ਮੇਰੀ ਗੱਲ ਹੀ ਨਹੀਂ ਸੁਣਦੇ। ਉਹ ਤਾਂ ਹਿੰਡ ਫੜੀ ਬੈਠੇ ਨੇ, ਅਖੇ ਜਦ ਤੱਕ ਮੈਂ ਜਿਉਣਾ ਆ ਇਹ ਜ਼ਮੀਨ ਤਾਂ ਨਹੀਂ ਛੱਡਦਾ। ਹੁਣ ਤਾਂ ਇਹ ਗੁਰਜੀਤ ਵੀ ਆਪਣੇ ਬਾਪੂ ਨਾਲ ਰਲ ਗਿਆ ਏ। ਕਈ ਵਾਰੀ ਤਾਂ ਮੈਨੂੰ ਬਹੁਤ ਡਰ ਲੱਗਦਾ ਏ ਇਸੇ ਗੁੱਸੇ ਤੋਂ, ਕਿਤੇ ਗੁੱਸੇ 'ਚ ਆ ਕੇ ਕੋਈ ਗਲਤ ਕਦਮ ਨਾ ਚੁੱਕ ਲਵੇ, ਜਿਸ ਲਈ ਅਸੀਂ ਫਿਰ ਸਾਰੀ ਉਮਰ ਪਛਤਾਉਂਦੇ ਰਹੀਏ। ਧੀਏ, ਹੁਣ ਤੂੰ ਹੀ ਕਰਨਾ ਏ ਜੋ ਵੀ ਕਰਨਾ ਏ। ਮੇਰੇ ਪੁੱਤ ਨੂੰ ਸਮਝਾ ਕਿ ਉਹ ਇਹ ਲੜਾਈ ਝਗੜਾ ਨਾ ਕਰਿਆ ਕਰੇ। ਮੇਰਾ ਇੱਕ ਪੁੱਤ ਤਾਂ ਇਹ ਜ਼ਮੀਨ ਖਾ ਗਈ ਏ, ਹੁਣ ਜੇ ਮੇਰੇ ਦੂਜੇ ਪੁੱਤ ਨੂੰ ਕੱਲ੍ਹ ਕੁਝ ਹੋ ਗਿਆ ਤਾਂ ਮੈਂ ਕਿਸ ਦੇ ਆਸ ਤੇ ਦਿਨ ਕੱਟੂੰਗੀ? ਕਹਿ ਕੇ ਰੋਣ ਲੱਗ ਪਈ। ਨਿਤਿਕਾ ਉਹਨਾਂ ਨੂੰ ਗਲ ਨਾਲ ਲਾ ਕੇ ਚੁੱਪ ਕਰਵਾਉਂਦੇ ਹੋਏ ਕਹਿਣ ਲੱਗੀ, ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਸਮਝਾਵਾਂਗੀ ਉਹਨਾਂ ਨੂੰ, ਉਹ ਅਜਿਹਾ ਕੋਈ ਕੰਮ ਨਹੀਂ ਕਰਨਗੇ। ਸ਼ਾਮ ਨੂੰ ਜਦ ਗੁਰੀ ਕੰਮ ਤੋਂ ਆਇਆ ਤਾਂ ਨਿਤਿਕਾ ਉਸ ਦੇ ਲਈ ਗਰਮਾ ਗਰਮ ਚਾਹ ਲੈ ਕੇ ਆਈ ਤੇ ਉਸ ਦੇ ਕੋਲ ਬੈਠਦੇ ਹੋਏ ਕਹਿਣ ਲੱਗੀ, ਗੁਰਜੀਤ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਗੁਰੀ, ਹਾਂਜੀ ਦੱਸੋ ਕੀ ਗੱਲ ਕਰਨੀ ਹੈ? ਨਿਤਿਕਾ, ਮੰਮੀ ਜੀ ਤੁਹਾਡੀ ਬਹੁਤ ਫਿਕਰ ਕਰਦੇ ਆ, ਤੁਸੀਂ ਪਲੀਜ਼ ਲੜਾਈਆਂ ਝਗੜੇ ਕਰਨਾ ਬੰਦ ਕਰ ਦਿਓ। ਗੁਰੀ, ਮੈਂ ਕਦੋਂ ਲੜਦਾ ਆ ਕਿਸੇ ਨਾਲ? ਅਗਲਾ ਆਪ ਲੜਨ ਆਉਂਦਾ ਆ। ਜੇ ਕੋਈ ਮੂਹਰੇ ਖੜ ਕੇ ਮੈਨੂੰ ਲਲਕਾਰੇਗਾ ਤਾਂ ਮੈਂ ਚੁੱਪ ਕਰਕੇ ਤਾਂ ਨਹੀਂ ਬੈਠਾ ਰਹਾਂਗਾ ਨਾ, ਜਵਾਬ ਤਾਂ ਦੇਵਾਂਗਾ। ਨਿਤਿਕਾ, ਮੈਂ ਕਿਹਾ ਨਾ ਤੁਸੀਂ ਕਿਸੇ ਨਾਲ ਨਹੀਂ ਲੜਨਾ, ਮਤਲਬ ਨਹੀਂ ਲੜਨਾ ਬਸ। ਗੁਰੀ, ਅੱਛਾ ਜੀ, ਤੁਸੀਂ ਇਹ ਕਿਸ ਹੱਕ ਨਾਲ ਕਹਿ ਰਹੇ ਹੋ? ਨਿਤਿਕਾ, ਤੁਹਾਡੀ ਇੱਕ ਸੱਚੀ ਦੋਸਤ ਹੋਣ ਦੇ ਨਾਤੇ ਕਹਿ ਰਹੀ ਹਾਂ, ਇੰਨਾ ਤਾਂ ਮੇਰਾ ਹੱਕ ਬਣਦਾ ਹੀ ਆ। ਗੁਰੀ, ਹਾਂਜੀ ਬਣਦਾ ਹੀ, ਬਾਕੀ ਮੈਂ ਕੋਸ਼ਿਸ਼ ਕਰਾਂਗਾ, ਪਰ ਪੱਕਾ ਤਾਂ ਨਹੀਂ ਕਹਿ ਸਕਦਾ ਨਾ।
ਅਗਲੇ ਦਿਨ ਐਤਵਾਰ ਕਰਕੇ ਕੰਮ ਤੋਂ ਛੁੱਟੀ ਸੀ। ਗੁਰੀ ਸਵੇਰੇ ਹੀ ਖੇਤਾਂ ਨੂੰ ਪਾਣੀ ਲਾਉਣ ਨੂੰ ਘਰੋਂ ਨਿਕਲ ਗਿਆ। ਸਵੇਰੇ ਦੇ ਰੋਟੀ ਪਾਣੀ ਦਾ ਕੰਮ ਨਿਬੇੜਨ ਤੋਂ ਬਾਅਦ ਜਦੋਂ ਉਸਦੀ ਬੇਬੇ ਜੀ ਗੁਰਜੀਤ ਲਈ ਚਾਹ ਤੇ ਰੋਟੀ ਲੈ ਕੇ ਖੇਤ ਜਾਣ ਲੱਗੀ ਤਾਂ ਮਗਰੇ ਹੀ ਨਿਤਿਕਾ ਵੀ ਉਸਦੇ ਨਾਲ ਤੁਰ ਪਈ। ਦੋਵੇਂ ਜਣੀਆਂ ਆ ਕੇ ਮੋਟਰ ਤੇ ਬੈਠ ਗਈਆਂ। ਬੱਦਲਾਂ ਦੇ ਵਿੱਚੋਂ ਸੂਰਜ ਝਾਤੀਆਂ ਮਾਰ ਰਿਹਾ ਸੀ। ਠੰਡੀ ਠੰਡੀ ਹਵਾ ਵਗ ਰਹੀ ਸੀ। ਕੁਝ ਦੇਰ ਬਾਅਦ ਗੁਰੀ ਵੀ ਉਹਨਾਂ ਨੂੰ ਬੈਠੇ ਦੇਖ ਕੇ ਮੋਟਰ ਤੇ ਰੋਟੀ ਖਾਣ ਆ ਗਿਆ ਤਾਂ ਉਸਦੀ ਬੇਬੇ ਸਬਜ਼ੀ ਲੈਣ ਲਈ ਖੇਤ ਚਲੀ ਗਈ। ਮੋਟਰ ਤੇ ਆ ਕੇ ਪਾਣੀ 'ਚ ਗੁਰੀ ਨੇ ਹੱਥ ਧੋਤੇ ਤੇ ਫਿਰ ਰੋਟੀ ਖਾਣ ਲਈ ਬੈਠ ਗਿਆ। ਉਸਦੀ ਉਂਗਲ ਤੇ ਪੱਟੀ ਬੰਨੀ ਦੇਖ ਕੇ ਨਿਤਿਕਾ ਕਹਿਣ ਲੱਗੀ, ਆ ਉਂਗਲ ਤੇ ਕੀ ਹੋਇਆ? ਸਵੇਰੇ ਤਾਂ ਚੰਗੀ ਭਲੀ ਸੀ। ਗੁਰੀ, ਕੁਝ ਨਹੀਂ ਜੀ, ਉਹ ਘਾਹ ਵੱਢ ਰਿਹਾ ਸੀ ਤਾਂ ਦਾਤੀ ਨਾਲ ਮਾੜੀ ਜਿਹੀ ਕੱਟ ਹੋ ਗਈ। ਲਿਆਓ ਦਿਖਾਓ ਮੈਨੂੰ। ਨਿਤਿਕਾ ਉਸ ਦਾ ਹੱਥ ਫੜਦੇ ਹੋਏ ਕਹਿਣ ਲੱਗੀ, ਮੈਨੂੰ ਤਾਂ ਲੱਗਦਾ ਇਹ ਜ਼ਖਮ ਗਹਿਰਾ ਏ, ਪੱਟੀ ਵਿੱਚੋਂ ਵੀ ਖੂਨ ਰਿਸ ਰਿਹਾ ਏ। ਇੱਕ ਮਿੰਟ ਮੈਨੂੰ ਦੇਖਣ ਦਿਓ, ਕਹਿ ਕੇ ਉਸਦੀ ਪੱਟੀ ਖੋਲ੍ਹਣ ਲੱਗੀ। ਜਦ ਉਸਨੇ ਪੱਟੀ ਖੋਲ੍ਹੀ ਤਾਂ ਦੇਖਿਆ ਅੱਧੀ ਉਂਗਲ ਕੱਟੀ ਹੋਈ ਸੀ। ਇਸ ਤੇ ਨਿਤਿਕਾ ਗੁੱਸੇ ਹੁੰਦੇ ਹੋਏ ਕਹਿਣ ਲੱਗੀ, ਤੁਸੀਂ ਇਸ ਨੂੰ ਮਾੜੀ ਜਿਹੀ ਕੱਟੀ ਹੋਈ ਕਹਿੰਦੇ ਹੋ? ਰੱਖੋ ਰੋਟੀ ਥੱਲੇ, ਪਹਿਲਾਂ ਮੇਰੇ ਨਾਲ ਘਰ ਚੱਲੋ, ਮੈਂ ਪਹਿਲਾਂ ਮੰਮੀ ਜੀ ਨੂੰ ਬੁਲਾ ਲਿਆਵਾਂ, ਕਹਿ ਕੇ ਆਪਣੀ ਮੰਮੀ ਨੂੰ ਬੁਲਾਉਣ ਲਈ ਖੇਤ ਵੱਲ ਨੂੰ ਚੱਲ ਪਈ। ਕੁਝ ਦੇਰ ਬਾਅਦ ਉਹਨਾਂ ਨੂੰ ਲੈ ਕੇ ਨਾਲ ਆਈ। ਉਸ ਦਾ ਹੱਥ ਫੜਦਿਆਂ ਦਿਆਲ ਕੌਰ ਕਹਿਣ ਲੱਗੀ, ਨਾ ਪੁੱਤ, ਅੱਜ ਤੱਕ ਤਾਂ ਕਦੇ ਨਹੀਂ ਅਜਿਹਾ ਹੋਇਆ। ਤੇਰਾ ਧਿਆਨ ਕਿੱਥੇ ਆ ਅੱਜ ਕੱਲ੍ਹ? ਦੇਖ ਤਾਂ ਕਿੰਨੀ ਸਾਰੀ ਉਂਗਲ ਵਢਾਈ ਬੈਠਾ ਆ। ਚੱਲ ਉੱਠ ਹੁਣ, ਪਹਿਲਾਂ ਘਰ ਨੂੰ ਚੱਲੀਏ, ਬਾਕੀ ਆਪੇ ਸੀਰੀ ਦੇਖ ਲੈਣਗੇ। ਫਿਰ ਉਹ ਸਾਰੇ ਜਣੇ ਘਰ ਆ ਗਏ। ਨਿਤਿਕਾ ਅੰਦਰੋਂ ਕਮਰੇ ਚੋਂ ਫਸਟ ਏਡ ਦਾ ਬਾਕਸ ਲੈ ਕੇ ਆਈ, ਮੰਜੇ ਤੇ ਉਸਦੇ ਕੋਲ ਬੈਠ ਗਈ। ਫਿਰ ਉਸ ਦਾ ਹੱਥ ਫੜ ਕੇ ਕਹਿਣ ਲੱਗੀ, ਮੈਂ ਹੁਣ ਜ਼ਖਮ ਨੂੰ ਡੈਟੋਲ ਨਾਲ ਸਾਫ਼ ਕਰਨ ਲੱਗੀ ਹਾਂ, ਥੋੜਾ ਦਰਦ ਹੋਵੇਗਾ, ਓਕੇ, ਪਲੀਜ਼ ਸਹਿ ਲੈਣਾ, ਕਹਿ ਕੇ ਉਸਨੇ ਰੂੰ ਤੇ ਡੈਟੋਲ ਲਗਾਈ ਤੇ ਹਲਕੇ ਹਲਕੇ ਹੱਥਾਂ ਨਾਲ ਜ਼ਖਮ ਸਾਫ਼ ਕਰਨ ਲੱਗੀ। ਹੂੰ, ਮੇਰੇ ਮੂੰਹ ਵੱਲ ਕੀ ਦੇਖ ਰਹੇ ਹੋ? ਦੂਜੇ ਪਾਸੇ ਦੇਖੋ। ਨਿਤਿਕਾ ਉਸ ਨੂੰ ਆਪਣੇ ਵੱਲ ਦੇਖਦੇ ਹੋਏ ਕਹਿਣ ਲੱਗੀ, ਹੁਣ ਦਰਦ ਹੋ ਰਿਹਾ ਏ ਨਾ, ਤਾਂ ਹੀ ਹੱਥ ਛੁਡਾ ਰਹੇ ਹੋ, ਪਹਿਲਾਂ ਹੀ ਧਿਆਨ ਨਾਲ ਕੰਮ ਕਰਨਾ ਸੀ, ਕਹਿ ਕੇ ਉਸਦੀ ਉਂਗਲ ਤੇ ਪੱਟੀ ਕਰਨ ਲੱਗੀ। ਪੱਟੀ ਕਰਨੇ ਤੋਂ ਬਾਅਦ ਸਾਰਾ ਸਮਾਨ ਇਕੱਠੇ ਕਰਦੇ ਹੋਏ ਨਿਤਿਕਾ ਕਹਿਣ ਲੱਗੀ, ਹੁਣ ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਉਣੀ ਹਾਂ। ਕੁਝ ਦੇਰ ਬਾਅਦ ਨਿਤਿਕਾ ਰੋਟੀ ਲੈ ਕੇ ਆ ਗਈ। ਉਸ ਦੇ ਕੋਲ ਬੈਠ ਕੇ ਕਹਿਣ ਲੱਗੀ, ਇੱਧਰ ਨੂੰ ਹੋ ਕੇ ਬੈਠੋ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਹੈ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।